15 ਕਿਲੋ 7 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਆ, ਇਹਦੇ ਚ ਫਿਲਹਾਲ ਇੱਕ ਜਿਹੜਾ ਹੈਗਾ ਵਾ ਸਮਗਲਰ ਅਰੈਸਟ ਕੀਤਾ ਗਿਆ, ਰਮੇਸ਼ ਮੇਸ਼ਾ ਨਾਂ ਦਾ, ਔਰ ਫਰਦਰ ਜਿਹੜਾ ਹੈਗਾ ਇਹਦੇ 'ਚ ਇਨਵੈਸਟੀਗੇਸ਼ਨ ਚੱਲ ਰਹੀ ਆ। ਫਾਰਵਰਡ ਬੈਕਵਰਡ ਲਿੰਕ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਔਰ ਫਰਦਰ ਜਿਹੜੀਆਂ ਅਰੈਸਟ ਰਿਕਵਰੀਸ ਆ, ਉਹ ਵੀ ਜਲਦ ਹੋਣਗੀਆਂ।
ਸਰ, ਇਹ ਕਿੱਥੋਂ ਲੈ ਕੇ ਆਇਆ ਹੈਗਾ ਸੀ ਔਰ ਇਹਨੇ ਕਿੱਥੇ ਸਪਲਾਈ ਕਰਨੀ ਹੈਗੀ ਸੀ?
ਜਿਹੜੀ ਇਹਦੀ ਇਨੀਸ਼ੀਅਲੀ ਜਿਹੜੀ ਅਸੀਂ ਪੁੱਛਗਿੱਛ ਕੀਤੀ ਹੈ, ਜਿਹੜੀ ਇੰਟਰੋਗੇਸ਼ਨ ਚ ਆਇਆ, ਐਡਜੋਇਨਿੰਗ ਡਿਸਟ੍ਰਿਕਟਸ ਦੇ ਵਿੱਚੋਂ ਇਹਨੂੰ ਇਹ ਜਿਹੜੀ ਹੈਗੀ ਆ ਇਹ ਸਪਲਾਈ ਮਿਲੀ ਹੈ ਇਹਨੂੰ। ਔਰ ਕਿਹੜੇ ਕਿਹੜੇ ਸਮਗਲਰ ਆ ਜਿੰਨੇ ਪਾਕਿਸਤਾਨ, ਕਿਉਂਕਿ ਇਹ ਜਿੰਨੀ ਵੀ ਇਹ ਹੈਗੀ ਹੈਰੋਇਨ, ਇਹ ਸਾਡੀ ਜਿਹੜੀਆਂ ਜਿੰਨੀਆਂ ਵੀ ਸਾਡੀਆਂ ਇੰਟੈਲੀਜੈਂਸ ਇਨਪੁਟਸ ਹੈਗੀਆਂ ਨੇ, ਹਿਊਮਨ ਜਿਹੜੀਆਂ ਸਾਨੂੰ ਇਨਪੁਟਸ ਹੈਗੀਆਂ ਨੇ, ਸਾਡੀ ਹਿਊਮਨ ਇੰਟੈਲੀਜੈਂਸ ਹੈਗੀ ਹੈ, ਉੱਥੋਂ ਇਹ ਬਾਰਡਰ ਪਾਰ ਤੋਂ ਜਿਹੜੀ ਆ ਇਹ ਮੰਗਵਾਈ ਗਈ ਹੈ। ਕਿਹੜੇ ਸਮਗਲਰ ਨੇ ਮੰਗਾਈ ਹੈ, ਵੈਦਰ ਇਹਦਾ ਸਿੱਧਾ ਕਨੈਕਟ ਉੱਥੇ ਹੈਗਾ ਜਾਂ ਇਹਦਾ ਕੋਈ ਹੋਰ ਵਿੱਚ ਰਾਹ ਦੇ ਵਿੱਚ ਕੋਈ ਹੋਰ ਸਮਗਲਰ ਨਾਲ ਰਾਬਤਾ ਸੀਗਾ ਤੇ ਉਹਦਾ ਅੱਗੇ ਰਾਬਤਾ ਸੀਗਾ, ਇਹ ਸਾਰੀ ਚੀਜ਼ ਤੇ ਅਸੀਂ ਵਰਕਆਊਟ ਕਰ ਰਹੇ ਹਾਂ। ਔਰ ਜਿਹੜੇ ਜਿਹੜੇ ਵੀ ਇਹਦੇ 'ਚ ਹੋਰ ਬਿਗ ਫਿਸ਼ ਇਨਵੋਲਵ ਹੋਣਗੀਆਂ, we will arrest, ਉਹਨਾਂ ਸਾਰਿਆਂ ਨੂੰ ਵੀ ਅਸੀਂ ਸਲਾਖਾਂ ਪਿੱਛੇ ਧੱਕਾਂਗੇ।
ਸਰ, ਕਿਤੇ ਨਾ ਕਿਤੇ ਮੰਨਿਆ ਜਾ ਸਕਦਾ ਹੈ ਕਿ ਜਿਹੜੀ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ, ਉਹ ਰੰਗ ਲਿਆ ਰਹੀ ਹੈ, ਕਿਉਂਕਿ ਪਹਿਲੀ ਵਾਰ ਹੋਇਆ ਫਿਰੋਜ਼ਪੁਰ ਦੇ ਵਿੱਚ ਕਿ 4-5 ਮਹੀਨਿਆਂ ਦੇ ਵਿੱਚ 140 ਕਿਲੋਗ੍ਰਾਮ ਦੇ ਕਰੀਬ ਜਿਹੜੀ ਹੈ ਹੈਰੋਇਨ ਹੁਣ ਤੱਕ ਫੜੀ ਗਈ ਹੈ। ਕੀ ਤੁਸੀਂ ਮੰਨਦੇ ਹੋ ਕਿ ਹੋਰ ਵੀ ਇਹ ਇਸ ਤੋਂ ਵੱਡੀ ਪ੍ਰਾਪਤੀ ਹੋ ਸਕਦੀ ਹੈ?
ਬਿਲਕੁਲ ਜੀ, ਬਹੁਤ ਬੜੇ ਢੰਗ ਦੇ ਨਾਲ ਔਰ ਬੜੀਆਂ ਏਜੰਸੀਜ਼ ਜਿਹੜੀਆਂ ਲੋਕਲ ਸਾਡੇ ਡਿਸਟ੍ਰਿਕਟ ਪੁਲਿਸ ਹੈਗੀਆਂ, ਉਹ ਤੇ ਕੰਮ ਕਰ ਹੀ ਰਹੇ ਨੇ। ਉਹਦੇ ਨਾਲ ਨਾਲ ਸਾਡਾ ਗੈਂਗਸਟਰ ਫਰੰਟ ਤੇ ਵੀ AGTF, counter intelligence, ਇਹ ਸਾਰੀਆਂ ਏਜੰਸੀਜ਼ ਜਿਹੜੀਆਂ ਗੈਂਗਸਟਰ ਫਰੰਟ ਤੇ ਵੀ ਕੰਮ ਕਰ ਰਹੀਆਂ। ANTF ਜਿਹੜੀ ਆ ਸਾਡੀ ਯੂਨਿਟ ਹੈਗਾ ਵਾ ਪੰਜਾਬ ਪੁਲਿਸ ਦਾ, ਉਹ ਜਿਹੜਾ ਹੈਗਾ ਐਂਟੀ ਨਾਰਕੋਟਿਕਸ ਤੇ ਕੰਮ ਕਰ ਰਿਹਾ ਔਰ ਬਹੁਤ ਵੱਡੀਆਂ ਰਿਕਵਰੀਜ਼ ਤੇ ਔਰ ਬਹੁਤ ਵੱਡੇ ਹੋਰ ਵੀ ਜਿਹੜੇ ਵੱਡੇ ਮਗਰਮੱਛ ਆਪਾਂ ਕਹਿੰਦੇ ਆ, ਉਹ ਸਾਡੇ ਜਿਹੜੇ ਆ ਉਹ ਜਾਲ 'ਚ ਆ ਰਹੇ ਔਰ ਉਹਨਾਂ ਸਾਰਿਆਂ ਨੂੰ ਫੜ ਕੇ ਅਸੀਂ ਸਲਾਖਾਂ ਪਿੱਛੇ ਸੁੱਟਿਆ ਜਾਊਗਾ। ਮਤਲਬ ਇਹ ਨਹੀਂ ਹੈਗਾ ਵੀ ਜਿਹੜੇ ਚੁੱਟ ਪੁੱਟ ਜਾਂ 2 ਗ੍ਰਾਮ, 5 ਗ੍ਰਾਮ, 10 ਗ੍ਰਾਮ ਵਾਲੇ, ਠੀਕ ਆ, ਉਹਨਾਂ ਤੇ ਤੇ ਕਾਰਵਾਈ ਬਣਦੀ ਬਣਦੀ ਆ, ਪਰ ਅਸੀਂ ਪੂਰੇ ਜ਼ੋਰ ਦੇ ਨਾਲ ਜਿਹੜੀਆਂ ਬਿਗ ਫਿਸ਼ ਜਿਹਨੂੰ ਕਹਿੰਦੇ, ਵੱਡੇ ਸਮਗਲਰ, ਉਹਨਾਂ ਦੇ ਮਗਰ ਪਏ ਹੋਏ ਆ ਔਰ ਜਿੱਦਾਂ ਜਿੱਦਾਂ ਸਾਡੇ ਹੱਥ ਆ ਗਏ, ਉਹਨਾਂ ਨੂੰ ਮਿਸਾਲੀ ਸਜ਼ਾ ਵੀ ਦਵਾਈ ਜਾਊਗੀ ਕੇਸਾਂ ਦੀ ਪੈਰਵਾਈ ਪ੍ਰੋਪਰ ਕਰਕੇ। ਔਰ ਜਿਹੜੀਆਂ ਜਿਹੜੀਆਂ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ, ਪਿੱਛੇ ਜੇ ਤੁਸੀਂ ਵੇਖਿਆ ਵੀ ਕਾਫੀ ਪ੍ਰਾਪਰਟੀਆਂ ਇਹਨਾਂ ਦੀਆਂ ਡਿਮੋਲਿਸ਼ ਕੀਤੀਆਂ ਗਈਆਂ ਔਰ ਜਿਹੜੀਆਂ ਵੱਡੀਆਂ ਮੱਛੀਆਂ, ਇਹਨਾਂ ਦੀਆਂ ਪ੍ਰਾਪਰਟੀਆਂ ਵੀ ਜਿਹੜੀਆਂ ਜ਼ਬਤ ਵੀ ਕੀਤੀਆਂ ਜਾਣਗੀਆਂ। ਫੋਰਫੀਚਰ ਵੀ ਉਹਨਾਂ ਪ੍ਰਾਪਰਟੀਆਂ ਦਾ, 68F ਸਾਡੀ ਇੱਕ ਧਾਰਾ ਹੈਗੀ, ਕੰਪੀਟੈਂਟ ਅਥਾਰਟੀਜ਼ ਤੋਂ ਇਹਨਾਂ ਦੇ ਕੇਸ ਬਣਾ ਕੇ ਉਹਨਾਂ ਦੀਆਂ ਫੋਰਫੀਚਰ ਆਫ ਪ੍ਰਾਪਰਟੀਆਂ ਵੀ ਕਰਾਈਆਂ ਜਾਣਗੀਆਂ। ਔਰ ਜਿਹੜੇ ਜਿਹੜੇ ਇਹਨਾਂ ਨੇ ਇਸ ਮਾੜੇ ਧੰਦੇ ਤੋਂ ਇਹਨਾਂ ਨੇ ਜਿਹੜੀਆਂ ਪ੍ਰਾਪਰਟੀਆਂ ਤੇ ਹੋਰ ਜਾਇਦਾਦਾਂ ਬਣਾਈਆਂ ਨੇ, ਉਹ ਸਾਰੀਆਂ ਜਾਇਦਾਦਾਂ ਨੂੰ ਵੀ ਜਿਹੜਾ ਜ਼ਬਤ ਵੀ ਕਰਾਇਆ ਜਾਊਗਾ, ਕੁਰਕ ਵੀ ਕਰਾਇਆ ਜਾਊਗਾ।
ਸਰ, ਸਾਲ ਦੇ ਵਿੱਚ ਕਿੰਨੇ ਮੁਕੱਦਮੇ ਦਰਜ ਕੀਤੇ ਔਰ ਕਿੰਨੇ ਨਸ਼ਾ ਤਸਕਰ ਜਿਹੜੇ ਹੁਣ ਤੱਕ ਫੜ ਲਿੱਤੇ ਗਏ?
ਸਰ, ਉਮੇਸ਼ ਕੁਮਾਰ ਦੇ ਉੱਪਰ ਪਹਿਲਾਂ ਵੀ
ਫਿਰੋਜ਼ਪੁਰ ਡਿਸਟ੍ਰਿਕਟਸ ਦੇ ਵਿੱਚ ਜੀ 800 ਕੇਸਾਂ ਦੇ ਵਿੱਚ 1032 ਅਕਿਊਜ਼ਡ ਸਿਰਫ ਐਨਡੀ ਦੇ, ਜਿਹੜੇ ਕਿ ਆ ਨਸ਼ੇ ਵਾਲੇ ਐਨਡੀਪੀਐਸ ਐਕਟ ਦੇ ਵਿੱਚ ਜਿਹੜੇ ਮੁਕੱਦਮੇ ਦਰਜ ਹੋਏ, ਉਹਦੇ 'ਚ ਇੰਨੀਆਂ ਗ੍ਰਿਫਤਾਰੀਆਂ ਹੋਈਆਂ, ਵਿਚ I feel ਕਿ ਜਿਹੜੇ ਇਹ ਜਿਹੜੀਆਂ ਫਿਗਰਸ ਨੇ ਇਸ ਸਟੇਟ ਦੀਆਂ ਵਨ ਆਫ।